ਅੱਜ ਪਿੰਡ ਮਨਵਾਲ ਵਿਖੇ ਕੈਲੂ ਬਾਬਾ ਨੂੰ ਸਮਰਪਿਤ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਦੱਸ ਦੇਣਾ ਚਾਹੁੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮਨਵਾਲ ਵਿੱਚ ਪਿੰਡ ਦੇ ਲੋਕਾਂ ਵੱਲੋਂ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕਮੇਟੀ ਆਗੂ ਠਾਕੁਰ ਦਵਿੰਦਰ ਸਿੰਘ ਦਰਸ਼ੀ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਹਿਮਾਚਲ, J&K, Haryana ਅਤੇ ਪੰਜਾਬ ਵਿੱਚੋਂ ਆਏ ਹੋਏ ਇਨਾਮੀ ਪਹਿਲਵਾਨਾਂ ਨੇ ਮੇਲੇ ਵਿੱਚ ਆਪਣੀ ਕਲਾ ਦੇ ਜੌਹਰ ਦਿਖਾਏ। ਇਸ ਮੇਲੇ ਵਿੱਚ ਭਾਜਪਾ ਦੇ ਪੂਰਬ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ, ਆਮ ਆਦਮੀ ਪਾਰਟੀ ਦੇ ਸੁਜਾਨਪੁਰ ਦੇ ਹਲਕਾ ਇੰਚਾਰਜ ਠਾਕੁਰ ਅਮਿਤ ਸਿੰਘ ਮੰਟੂ ਮੁੱਖ ਮਹਿਮਾਨ ਦੇ ਰੂਪ ਵਿੱਚ ਪੁੱਜੇ। ਇਸ ਮੌਕੇ ਤੇ ਕਮੇਟੀ ਮੈਂਬਰਾਂ ਵੱਲੋਂ ਆਏ ਹੋਏ ਪਹਿਲਵਾਨਾਂ ਨੂੰ ਵੱਡੀ ਇਨਾਮੀ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਆਗੂ ਦਵਿੰਦਰ ਸਿੰਘ ਦਰਸ਼ੀ ਨੇ ਦੱਸਿਆ ਕਿ ਸਾਨੂੰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ ਹੈ, ਜਿਸ ਨਾਲ ਸਾਡਾ ਆਪਣਾ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਹੋ ਸਕੇ। ਇਸ ਮੌਕੇ ਤੇ ਕਮੇਟੀ ਮੈਂਬਰਾਂ ਵੱਲੋਂ ਮੁੱਖ ਮਹਿਮਾਨ ਠਾਕੁਰ ਦਿਨੇਸ਼ ਸਿੰਘ ਬੱਬੂ ਅਤੇ ਠਾਕੁਰ ਅਮਿਤ ਸਿੰਘ ਮੰਟੂ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕਮੇਟੀ ਆਗੂ ਲਲਿਤ ਸਿੰਘ, ਦਲਜੀਤ ਸਿੰਘ, ਕਮਲ ਕਿਸ਼ੋਰ, ਕਮਲ ਕਿਸ਼ੋਰ ਸ਼ਰਮਾ, ਬੱਬੂ, ਅਭੀ ਸਿੰਘ, ਸੁਰਿੰਦਰ ਸਿੰਘ, ਗੌਰਵ ਸਿੰਘ, ਬੱਬੀ ਸਲਾਰੀਆ, ਪੁਸ਼ਪਿੰਦਰ ਪਠਾਣੀਆ, ਰਾਮਪਾਲ, ਸ਼ਸ਼ੀਪਾਲ, ਬਲਵਿੰਦਰ ਸਿੰਘ ਅਤੇ ਹੋਰ ਵੀ ਪਿੰਡ ਦੇ ਆਗੂ ਮੌਜੂਦ ਰਹੇ।
40 ਸਾਲ ਤੋਂ ਲਗਾਤਾਰ ਸਾਡੇ ਪਿੰਡ ਦੇ ਸਹਿਯੋਗ ਨਾਲ ਬਹੁਤ ਵੱਡੀ ਛਿੰਝ ਕਮੇਟੀ ਆਪਣਾ ਛਿੰਝ ਮੇਲਾ ਕਰਾਉਂਦੇ ਆ, ਜਿਹਦੇ ਵਿੱਚ ਸਾਰੇ ਬਾਹਰੋਂ ਪਹਿਲਵਾਨ ਆਉਂਦੇ ਆ, ਦਿੱਲੀ ਤੋਂ ਲੈ ਕੇ ਮਹਾਰਾਸ਼ਟਰ, ਹਿਮਾਚਲ, ਪੰਜਾਬ, ਸਾਰੇ ਇੱਥੇ ਔਰ J&K ਦੇ ਵੀ ਨਾਲ ਆਉਂਦੇ ਆ। ਔਰ ਖਾਸ ਕਰਕੇ ਬੜੀ ਚੀਜ਼ ਹੈ ਕਿ ਸਾਡੇ ਜਿੰਨੇ ਵੀ ਦਿਨੇਸ਼ ਸਿੰਘ ਬੱਬੂ ਹੈ, ਸਾਡੇ ਅਮਿਤ ਸਿੰਘ ਮੰਟੂ ਹੈ, ਇਹ ਸਾਰੇ ਜੁਆਇੰਟਲੀ ਅਸੀਂ ਸਾਰੇ ਛਿੰਝ ਮੇਲੇ ਨੂੰ ਇਹਨੂੰ ਆਪਣਾ ਲੈ ਕੇ ਚੱਲਦੇ ਹਾਂ। ਔਰ ਜਿੰਨੇ ਵੀ ਸਾਡੇ ਛਿੰਝ ਕਮੇਟੀ ਜਿਹੜੇ ਨੌਜਵਾਨ ਮੁੰਡੇ ਨੇ, ਇਹ ਸਾਰੇ ਹੀ ਆਪਣੇ ਪਿੰਡ ਨੂੰ ਸੁਧਾਰਨ ਵਾਸਤੇ, ਪਿੰਡ ਦੇ ਨਸ਼ੇ ਤੋਂ ਛੁਡਾਉਣ ਵਾਸਤੇ, ਤਾਂ ਕਿ ਕੋਈ ਪਿੰਡ ਦੇ ਵਿੱਚ ਜਵਾਨ ਜਿਹੜਾ ਉਹ ਨਸ਼ੇ ਦੇ ਵਿੱਚ ਨਾ ਫਸ ਜਾਏ ਜਾਂ ਕੋਈ ਜੂਆ ਨਾ ਖੇਲੇ, ਇਹ ਸਾਰੇ ਇੱਕ ਮੈਸੇਜ ਦਿੰਦੇ ਨੇ ਤਾਂ ਕਿ ਇਹ ਸਾਰੇ ਜਿੰਨੇ ਵੀ ਹੈ ਨਾ, ਪਿੰਡ ਦੇ। ਔਰ ਮੈਨੂੰ ਇਹ ਯਾਦ ਹੈ ਕਿ ਸਾਡੇ ਪਿੰਡ ਸਾਡੇ ਇਲਾਕੇ ਦੇ ਸਭ ਤੋਂ ਵਧੀਆ ਪਿੰਡ ਹੈ ਜਿੱਥੇ ਨਸ਼ੇੜੀ ਬਹੁਤ ਘੱਟ ਨੇ। ਵੱਡੀ ਮਾਲੀ 2 ਲੱਖ ਰੁਪਈਆ, ਨਾਲ ਮੋਟਰਸਾਈਕਲ ਹੈ, ਛੋਟੇ ਮਾਲੀ 1,70,000। ਨਾਲ ਇਹ ਸਾਰੇ ਇੱਥੇ ਫੁੱਲਾਂ ਦਾ ਹਾਰ ਪਾ ਕੇ ਉਹਨਾਂ ਨੂੰ ਸਰੋਪੇ ਭੇਟ ਕਰਕੇ ਔਰ ਜਿੰਨੇ ਉਹਨਾਂ ਨੂੰ ਪੈਸੇ ਦੇ ਕੇ ਕਰੀਦਾ ਹੈ ਬਸ।
ਪਿਛਲੇ ਕਾਫੀ ਸਮੇਂ ਤੋਂ ਇਹ ਛਿੰਝ ਮੇਲਾ ਜਿਹੜਾ ਇੱਥੇ ਹੁੰਦਾ ਹੈ ਔਰ ਮਨਵਾਲ ਦੀ ਜਿਹੜੀ ਛਿੰਝ ਮੇਲੇ ਦੀ ਕਮੇਟੀ ਹੈ, ਬੜੇ ਅੱਛੇ ਤਰੀਕੇ ਨਾਲ, ਬੜੇ ਵਧੀਆ ਤਰੀਕੇ ਨਾਲ ਹਰ ਵਾਰੀ ਜਿਹੜੇ ਛਿੰਝ ਮੇਲਾ ਕਰਾਉਂਦੀ ਹੈ। ਇੱਕ ਤਾਂ ਨੌਜਵਾਨ ਜਿਹੜੇ ਨਸ਼ਿਆਂ ਵੱਲ ਪੈ ਗਏ ਨੇ, ਇੱਦਾਂ
<laughs>
ਕੁਸ਼ਤੀਆਂ ਹੋਣੀਆਂ ਚਾਹੀਦੀਆਂ, ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ। ਤੇ ਮੈਂ ਮੁਬਾਰਕਬਾਦ ਦਿੰਦਾ ਛਿੰਝ ਕਮੇਟੀ ਦੇ ਸਾਰੇ ਮੈਂਬਰਾਂ ਨੂੰ, ਜਿਨ੍ਹਾਂ ਨੇ ਲਗਾਤਾਰ ਕਾਫੀ ਸਮੇਂ ਤੋਂ ਛਿੰਝ ਮੇਲਾ ਕਰਵਾਇਆ ਗਿਆ, ਬਹੁਤ ਵਧੀਆ ਕਰਵਾਇਆ ਜਾਂਦੇ ਨੇ। ਔਰ ਦੇਖੋ, ਬਾਹਰ ਤੋਂ ਵੀ ਬੜੇ ਪਹਿਲਵਾਨ ਆਉਂਦੇ ਨੇ। ਨੌਜਵਾਨ ਨਸ਼ੇ ਛੱਡ ਕੇ ਇੱਦਾਂ ਦੀਆਂ ਕੁਸ਼ਤੀਆਂ 'ਚ ਸ਼ਾਮਿਲ ਹੋਣ, ਖੇਡਾਂ ਵੱਲ ਧਿਆਨ ਕਰਨ। ਉਹ ਜਿਹੜੀ ਨਸ਼ਾ ਨਾ, ਇਹ ਨੌਜਵਾਨੀ ਨੂੰ ਲੈ ਕੇ ਬਹਿ ਜਾਣਾ।
ਪਿੰਡ ਮਨਵਾਲ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਹਰ ਸਾਲ ਬੜੀ ਧੂਮਧਾਮ ਨਾਲ ਇਹ ਛਿੰਝ ਮੇਲਾ ਕਰਵਾਇਆ ਜਾਂਦਾ ਔਰ ਹਰ ਸਾਲ ਇੱਥੋਂ ਜਿਹੜੇ ਹਿੰਦੁਸਤਾਨ ਦੇ ਜਿਹੜੇ ਨਾਮੀ ਪਹਿਲਵਾਨ ਇੱਥੇ ਹਿੱਸਾ ਲੈਂਦੇ ਆ। ਔਰ ਹੁਣ ਕਈ ਸਾਲਾਂ ਤੋਂ ਮੈਂ ਦੇਖਿਆ, ਆਪਣੇ ਈਰਾਨ ਤੋਂ, ਜਿਹੜੇ ਬਾਹਰਲੇ ਮੁਲਕਾਂ ਤੋਂ ਵੀ ਪਹਿਲਵਾਨ ਇੱਥੇ ਆ ਰਹੇ ਆ। ਮੈਂ ਦੇਖਿਆ ਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਜਿਹੜੀ ਮਨਵਾਲ ਦੀ ਛਿੰਝ ਹੈ, ਇੱਥੇ ਪੂਰੇ ਹਿੰਦੁਸਤਾਨ ਦੇ ਜਿਹੜੇ ਨਾਮੀ ਪਹਿਲਵਾਨ ਉੱਥੇ ਆਉਂਦੇ ਆ, ਆਪਣੇ ਜੌਹਰ ਦੱਸਦੇ ਆ, ਜਿਹਦੇ ਕਾਰਨ ਜਿਹੜੇ ਸਾਡੇ ਯੂਥ ਦੇ ਵਿੱਚ ਇੱਕ ਮੋਟੀਵੇਸ਼ਨ ਮਿਲਦੀ ਹੈ, ਇੱਕ ਜਵਾਨ ਨੂੰ ਖੇਡਣ ਦੇ ਵੱਲ ਉਹਦਾ ਧਿਆਨ ਜਾਂਦਾ। ਇੱਕ ਸਾਡੇ ਜਿਹੜੇ ਬੱਚੇ ਹੈ, ਯੂਥ ਪੀੜ੍ਹੀ ਹੈ, ਇਹ ਨਸ਼ੇ ਤੋਂ ਦੂਰ ਰਹਿਣ ਵਾਸਤੇ ਸਭ ਤੋਂ ਵੱਡਾ ਉਪਰਾਲਾ ਹੈ। ਇਹਨਾਂ ਪਹਿਲਵਾਨਾਂ ਨੂੰ ਦੇਖਦੇ ਹੋਏ ਸਾਡੇ ਜਿਹੜੇ ਨੌਜਵਾਨਾਂ, ਸਾਡੇ ਪਹਿਲਵਾਨਾਂ ਦੇ ਵਿੱਚ ਇੱਕ ਜੋਸ਼ ਭਰਿਆ ਜਾਂਦਾ। ਸੋ ਮੈਂ ਜਿੰਨੇ ਵੀ ਆਪਣੀ ਛਿੰਝ ਮੇਲਾ ਦੀ ਜਿਹੜੀ ਕਮੇਟੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਹਰ ਸਾਲ ਇਹ ਪੂਰੀ ਮਿਹਨਤ ਕਰਕੇ ਜਿਹੜਾ ਛਿੰਝ ਮੇਲਾ ਕਰਵਾਉਂਦੇ ਆ ਔਰ ਜਿੰਨੇ ਵੀ ਪਿੰਡ ਵਾਸੀ ਹੈ, ਸਾਰੇ ਦਾ ਸਹਿਯੋਗ ਕਰਦੇ ਆ। ਔਰ ਜਿੱਥੇ ਜਿਹੜੇ ਵੀ ਬਾਹਰਲੇ ਮੁਲਕਾਂ ਤੋਂ, ਚਾਹੇ ਵੱਖ-ਵੱਖ ਰਾਜਾਂ ਤੋਂ ਆਏ ਹੋਏ ਪਹਿਲਵਾਨਾਂ ਦਾ ਮੈਂ ਇੱਥੇ ਸਵਾਗਤ ਕਰਦਾ ਔਰ ਇੱਕ ਵਾਰ ਫੇਰ ਤੋਂ ਆਪਣੀ ਇਹ ਛਿੰਝ ਮੇਲਾ ਕਮੇਟੀ ਨੂੰ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।